ਨੇ ਉਹਨਾਂ ਨੂੰ ਇੱਥੇ ਪਹੁੰਚਣ ਤੇ ਹਲਕਾ ਸਮਰਾਲਾ ਦੀ ਸਮੂਹ ਸੰਗਤ ਵੱਲੋਂ ਜੀ ਆਇਆਂ ਆਖਦੇ ਆ। ਮੈਂ ਸ਼੍ਰੋਮਣੀ ਅਕਾਲੀ
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਹਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਰਾਲਾ ਹਲਕੇ ਦੀ ਸਮੁੱਚੀ ਲੀਡਰਸ਼ਿਪ, ਢਿੱਲੋਂ ਸਾਹਿਬ ਤੇ ਸਾਰੇ ਵਰਕਰ ਸਾਹਿਬਾਨ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਬਹੁਤ ਪਿਆਰ ਨਾਲ ਇਸ ਯਾਤਰਾ ਵਿੱਚ ਸ਼ਾਮਿਲ ਹੋ ਰਹੇ ਹੋ। ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਉਹਨਾਂ ਦਿੱਲੀ ਦੀਆਂ ਪਾਰਟੀਆਂ ਦੇ ਖਿਲਾਫ ਜਿਹੜਾ ਇੱਥੇ ਇਕੱਲੇ ਲੁੱਟਣ ਆਉਂਦੀਆਂ। ਆ ਜਿਹੜਾ ਪੰਜਾਬ ਹੈ, ਆਪਣਾ ਪੰਜਾਬ ਹੈ, ਆਪਣੇ ਲੋਕਾਂ ਦਾ ਪੰਜਾਬ ਹੈ। ਆ ਜਿਹੜੇ ਆਉਂਦੇ ਆ, ਇਹਨਾਂ ਦਾ ਕੋਈ ਲਗਾਅ ਨਾ ਕਿਸਾਨੀ ਨਾਲ ਹੈ, ਨਾ ਗਰੀਬ ਨਾਲ ਹੈ, ਨਾ ਵਪਾਰੀ ਨਾਲ ਹੈ। ਜਦੋਂ ਵੀ ਇਹਨਾਂ ਦੀ ਸਰਕਾਰ ਦਿੱਲੀ ਵਾਲਿਆਂ ਦੀ ਆਉਂਦੀ ਹੈ, ਇੱਕ ਇੱਟ ਨਹੀਂ ਲੱਗਦੀ, ਪੰਜ ਸਾਲ ਆਪਣੇ ਬਰਬਾਦ ਹੋ ਜਾਂਦੇ ਆ। ਤੁਸੀਂ ਜਾਣਦੇ ਹੋ, ਜੇ ਤੇ ਸੜਕਾਂ ਬਣੀਆਂ ਅਕਾਲੀ ਦਲ ਨੇ ਬਣਾਈਆਂ, ਚਾਰ ਲੇਨ ਐਕਸਪ੍ਰੈਸਵੇ ਅਕਾਲੀ ਦਲ ਨੇ ਬਣਾਏ, ਥਰਮਲ ਪਲਾਂਟ ਅਕਾਲੀ ਦਲ ਨੇ, ਏਅਰਪੋਰਟ ਅਕਾਲੀ ਦਲ ਨੇ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਅਕਾਲੀ ਦਲ ਨੇ ਦਿੱਤੇ, ਮੁਫਤ ਬਿਜਲੀ ਟਿਊਬਵੈੱਲਾਂ ਦੀ ਅਕਾਲੀ ਦਲ ਨੇ, ਤੁਹਾਡੇ ਪੱਕੇ ਖਾਲੇ, ਅੰਡਰਗਰਾਉਂਡ ਪਾਈਪ, ਕੱਸੀਆਂ ਨਹਿਰਾਂ ਅਕਾਲੀ ਦਲ ਨੇ ਬਣਾਈਆਂ, ਮੰਡੀਆਂ ਅਕਾਲੀ ਦਲ ਨੇ ਬਣਾਈਆਂ, ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਪਿੰਡਾਂ ਵਿੱਚ ਤਰੱਕੀ ਕਰਾਉਣ ਵਾਲਾ ਅਕਾਲੀ ਦਲ, ਤੇ ਦੂਜੇ ਕੁਝ ਨਹੀਂ ਕਰਦੇ।
ਆਈਡੀ ਥੱਲੇ ਕਰਿਓ।
ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਪੰਜ ਸਾਲ ਬਰਬਾਦ ਕਰਤੇ ਆ, ਝਾੜੂ ਵਾਲੇ ਨੇ ਤਾਂ ਜਮਾਂ ਹੀ ਜੜ ਕੱਢ। ਅੱਜ ਘਰ ਘਰ ਨਸ਼ਾ ਫੈਲਣ ਲੱਗ ਗਿਆ, ਗੁੰਡਾਗਰਦੀ ਦਾ ਰਾਜ ਆ, ਗੈਂਗਸਟਰ ਰਾਜ ਕਰੀ ਜਾਂਦੇ ਆ। ਇੱਥੇ ਲੋਕੀ ਮੁੱਖ ਮੰਤਰੀ ਦੇ ਆਪਣੇ ਹਲਕੇ 'ਚ ਜਾਅਲੀ ਸ਼ਰਾਬ ਪੀ ਕੇ ਮਰ ਗਏ ਤੇ ਮੁੱਖ ਮੰਤਰੀ ਉਹਨਾਂ ਦਾ ਸਾਥ ਲੈਣ ਗਿਆ ਹੀ ਨਹੀਂ ਤੇ ਦਿੱਲੀ ਕੇਜਰੀਵਾਲ ਨੂੰ ਬਚਾਉਣ ਵਾਸਤੇ ਬੈਠਾ। ਅੱਜ ਕਿੱਥੇ ਹੈ ਆਮ ਆਦਮੀ ਪਾਰਟੀ? ਕੇਜਰੀਵਾਲ ਨੂੰ ਬਚਾਉਣ ਲੱਗੀ ਹੈ ਜਿਹਨੇ ਕਰੋੜਾਂ ਰੁਪਏ ਲੁੱਟਿਆ। ਐਸ ਕਰਕੇ ਆਓ, ਸਮਾਂ ਹੁਣ ਤਜਰਬੇ ਕਰਨ ਦਾ ਨਹੀਂ, ਬਹੁਤ ਤਜਰਬੇ ਕਰ ਲਏ। ਜੇ ਆਪਾਂ ਨਾ ਸਹੀ ਫੈਸਲਾ ਕੀਤਾ, ਆਪਣੀ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣਾਈ ਪਾਰਟੀ, ਸ਼ਹਾਦਤਾਂ ਦੇ ਕੇ ਪਾਰਟੀ, ਕਈ ਕਈ ਪੀੜ੍ਹੀਆਂ ਦੇ ਤੁਸੀਂ ਅਕਾਲੀ ਹੋ। ਇਸ ਕਰਕੇ ਅਕਾਲੀ ਦਲ ਕੌਮ ਦੀ ਆਵਾਜ਼ ਹੈ, ਪੰਥ ਦੀ ਆਵਾਜ਼ ਹੈ।
ਅੱਜ ਜੇ ਤੁਹਾਨੂੰ ਕੌਮ ਨੂੰ ਹਮਲੇ ਹੋ ਰਹੇ ਆ, ਇਸ ਲਈ ਹੋ ਰਹੇ ਆ ਕਿ ਤੁਸੀਂ ਅਕਾਲੀ ਦਲ ਕਮਜ਼ੋਰ ਕਰ ਦਿੱਤਾ। ਅੱਜ ਤੱਕ ਹਜ਼ੂਰ ਸਾਹਿਬ ਦੇ ਉੱਤੇ ਕਾਬਜ ਹੋ ਗਏ ਦਿੱਲੀ ਵਾਲੀ ਪਾਰਟੀ, ਤਖਤ ਪਟਨਾ ਸਾਹਿਬ ਤੇ ਵੀ ਉਹਨਾਂ ਨੇ ਕਾਬਜ ਹੋ ਗਏ ਆ। ਗੁਰੂ ਆਪਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਹੁਣ ਉਹਨਾਂ ਨੇ ਕੰਟਰੋਲ ਕਰ ਲਿਆ। ਹਰਿਆਣੇ ਦੀ ਆਪਣੀ ਐਸਜੀਪੀਸੀ ਨੂੰ ਤੋੜ ਦਿੱਤਾ, ਫਿਰ ਕਦੋਂ ਸਮਝਾਂਗੇ? ਇਸ ਕਰਕੇ ਆਓ, ਆਪਣੀ ਜਥੇਬੰਦੀ, ਤੁਹਾਡੀ ਆਪਣੀ ਜਥੇਬੰਦੀ, ਕੌਮ ਦੀ, ਪੰਜਾਬ ਦੀ ਜਥੇਬੰਦੀ ਨੂੰ ਆਪਾਂ ਤਕੜਾ ਕਰੀਏ। ਹੁਣ ਤੁਸੀਂ ਦੇਖਿਆ ਦਿੱਲੀ ਜਾਣਾ ਚਾਹੁੰਦੇ ਸੀ ਆਪਣੇ ਕਿਸਾਨ, ਐ ਬਾਰਡਰ ਤੇ ਉਹਨਾਂ ਨੇ ਲਾ ਲਿਆ, ਪੂਰਾ ਜਾਮ ਲਾਤਾ। ਜੇ ਉਹ ਬਾਰਡਰ ਜਾਮ ਕਰ ਸਕਦੇ ਆ ਦਿੱਲੀ ਜਾਣ ਵਾਸਤੇ, ਆਪਾਂ ਵੀ ਬਾਰਡਰ ਜਾਮ ਕਰ ਦਈਏ। ਦਿੱਲੀ ਦੀਆਂ ਪਾਰਟੀਆਂ ਨਹੀਂ ਬਣ ਦਈਏ ਇੱਥੇ। ਇੱਥੇ ਕੱਲੀ ਤੱਕੜੀ ਝੂਲੇ, ਇੱਥੇ ਪਤਾ ਲੱਗ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ, ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਆਪਾਂ ਦਿੱਲੀ ਵਾਲਿਆਂ ਨੂੰ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਪਰਮਜੀਤ ਸਿੰਘ ਢਿੱਲੋਂ।
ਅੱਜ ਆਪਾਂ ਸਾਰੇ ਇਕੱਠੇ ਹੋਏ ਆਂ ਉਹਨਾਂ ਦਿੱਲੀ ਦੀਆਂ ਪਾਰਟੀਆਂ ਦੇ ਖਿਲਾਫ।